ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਦੇ ਬੀਜ ਦੇ ਬਾਰੇ, ਵੀ ਆਉਣ ਵਾਲੇ ਟਾਈਮ 'ਚ ਜੇ ਕਣਕ ਦਾ ਬੀਜ ਆਪਾਂ ਘਰੋਂ ਪਾਉਣਾ ਹਨਾ, ਤੇ ਉਹਦੇ ਬਾਰੇ ਆਪਾਂ ਕੀ ਸਾਵ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਕੀ ਇਹਦੀ ਸਾਂਭ ਸੰਭਾਲ ਕਰਨੀ ਚਾਹੀਦੀ, ਸਾਰਾ ਕੁਛ ਏ ਟੂ ਜ਼ੈਡ ਡਿਟੇਲ ਦੱਸਾਂਗੇ ਉਹਦੇ ਬਾਰੇ। ਵੀਡੀਓ ਸਾਰੀ ਧਿਆਨ ਨਾਲ ਸੁਣ ਲਿਓ। ਚੈਨਲ ਆਪਣਾ YouTube ਤੇ Facebook channel ਆਪਣਾ ਸਬਸਕ੍ਰਾਈਬ ਕਰ ਲਿਓ। YouTube ਤੇ ਜੇ ਇਹ ਵੀਡੀਓ ਦੇਖੋਗੇ, Bhupinder mann ਦੇ ਨਾਮ ਤੇ ਚੈਨਲ ਆ ਬਾਈ ਆਪਣਾ, Facebook ਤੇ ਭੁਪਿੰਦਰ ਕੜਾਈਲਾ ਦੇ ਨਾਮ ਤੇ ਆ। ਤੇ ਚੈਨਲ ਬਾਈ ਆਪਾਂ ਖੇਤੀਬਾੜੀ ਦੀਆਂ ਵੀਡੀਓਆਂ ਪਾਉਣ ਖਾਤਰ ਹੀ ਸਟਾਰਟ ਕਰਿਆ ਹੈਗਾ, ਪਾਉਣੇ ਵੀ ਹੁੰਦੇ ਆਗੇ ਸਾਰੀਆਂ। ਤੇ ਹੁਣ ਤੁਸੀਂ ਕਹੋਗੇ ਵੀ ਕਣਕ ਤਾਂ ਹਜੇ ਨਿਸਰੀ ਵੀ ਨਹੀਂ, ਤੂੰ ਬੀਜ ਬਾਰੇ ਵੀ ਵੀਡੀਓ ਪਾਉਣ ਲੱਗ ਗਿਆ। ਬਾਈ ਜੀ, ਆਹੀ ਟਾਈਮ ਆ ਹੁਣ ਜੇ ਆਪਾਂ ਘਰੋਂ ਬੀਜ ਪਾਉਣਾ ਅਗਲੇ ਟਾਈਮ 'ਚ ਆਉਣ ਵਾਲੇ 'ਚ ਵੀ ਆਪਾਂ ਆਪਦੇ ਖੇਤ 'ਚੋਂ ਵੀ ਜਿਹੜੇ ਵਾਹਣ 'ਚੋਂ ਬੀਜ ਰੱਖਣਾ, ਵੀ ਕੀ ਸਾਂਭ ਸੰਭਾਲ ਕਰ ਸਕਦੇ ਹਾਂ, ਕੀ ਉਹਦੇ ਬਾਰੇ ਆਪਾਂ ਵੀ ਨਿਗਾਹ ਰੱਖ ਸਕਦੇ ਹਾਂ, ਕੀ ਜੇ ਉਹਦੇ ਵਿੱਚ ਕੋਈ ਦਵਾਈ ਬੂਟੀ, ਸਾਰਾ ਕੁਝ ਦੱਸਾਂਗੇ ਵੀ ਕੀ ਕਰਨਾ ਚਾਹੀਦਾ ਗਾ। ਤੇ ਵੀਡੀਓ ਤੇ ਗੌਰ ਨਾਲ ਸੁਣ ਲਿਓ ਬਾਈ। ਤੇ ਬਈ ਪਹਿਲੀ ਗੱਲ ਤਾਂ ਆਪਦੇ ਵਾਹਣ 'ਚ ਅੱਧ ਤੋਂ ਵੱਧ ਬੀ ਘਰ ਦਾ ਪਾਇਆ ਕਰੋ, ਵੀ ਹਰੇਕ ਸਾਲ ਨਵਾਂ ਲੈਣ ਨੂੰ ਫੁੰਗਲ ਹੋਣ ਦੀ ਕੋਈ ਲੋੜ ਨਹੀਂ। ਉਹ ਵੀ ਕੰਬਾਈਨਾਂ ਨਾਲ ਵੱਢ ਕੇ ਦਿੰਦੇ ਆਪਾਂ ਨੂੰ। ਪਹਿਲਾਂ ਵੀ ਮੈਂ ਕਈ ਵਾਰ ਵੀਡੀਓ ਪਾਈ ਸੀਗੀ ਤੇ ਹੁਣ ਵੀ ਪਾਉਣਾ ਗਾ। ਤੇ ਜਿਹੜੇ ਵਾਹਣ 'ਚੋਂ ਬੀਜ ਰੱਖਣਾ ਗਾ ਬਾਈ, ਉਹਦੀ ਪਹਿਲੇ ਦਿਨ ਤੋਂ ਗੌਰ ਸਟਾਰਟ ਕਰ ਦਿਓ ਤੇ ਪਾਣੀ ਉਹਨੂੰ ਦੇਖ ਕੇ ਲਾਓ, ਪਤਲਾ ਲਾਓ, ਕਣਕ ਦੀ ਦੇਖਭਾਲ ਵਧੀਆ ਰੱਖੋ। ਵੀ ਯਾਰ ਪਹਿਲੀ ਗੱਲ ਤਾਂ ਬੀਜ ਉਹ ਵਾਹਣ 'ਚ ਰੱਖੋ ਵੀ ਜਿਵੇਂ ਹੁਣ ਆਪਣੇ ਵਾਹਣ 'ਚ ਲਾ ਲਾ, ਚਲ ਆਪਣੇ ਤਾਂ ਸਾਰੇ ਗੁੱਲੀ ਡੰਡਾ ਨਹੀਂ ਹੁੰਦਾ ਜਾਂ ਬਾਥੂ, ਵੀ ਯਾਰ ਜਿਹੜੇ ਵਾਹਣ 'ਚ ਤੁਹਾਡੇ ਗੁੱਲੀ ਡੰਡਾ ਤੇ ਬਾਥੂ ਨਹੀਂ ਹੁੰਦਾ, ਜੇ ਤੁਹਾਡੇ ਸਾਰੇ ਵਾਹਣ 'ਚ ਹੁੰਦਾ, ਜਿੱਥੋਂ ਘੱਟ ਹੁੰਦਾ ਉੱਥੇ ਰੱਖ ਲਓ, ਠੀਕ ਆ। ਤੇ ਇੱਕ ਇੱਕ ਦੋ ਸਾਲਾਂ ਬਾਅਦ ਵੀ ਆਪਦਾ ਨਵਾਂ ਬੀਜ ਤਿਆਰ ਕਰ ਲਿਆ ਕਰੋ, ਵੀ ਜਿਵੇਂ ਵੀ ਨਵਾਂ ਬੀਜ ਲਾਏ ਕਿ ਜਾਂ ਤਿੰਨ ਸੌ ਸਤਾਈ ਆਇਆ, ਜਿਵੇਂ ਨਵਾਂ ਵੀ ਅੱਠ ਸੌ ਛੱਬੀ ਆਇਆ, ਹੋਰ ਨਵੇਂ ਬੀਜ ਆਇਆ ਗੇ, ਵੀ ਕਿੱਲਾ, ਦੋ ਕਿੱਲੇ, ਚਾਰ ਕਿੱਲੇ ਲੈ ਕੇ ਆਪਦੇ ਬਜਟ ਦੇ ਹਿਸਾਬ ਨਾਲ ਬਿਜਲੀ ਬੀਜ ਕੇ ਉਹਦੇ ਵਿੱਚੋਂ ਬੀਜ ਰੱਖ ਲਿਆ, ਸਾਰਾ ਵਾਹਣ ਉਹਦੇ ਨਾਲ ਬੀਜ ਲਿਆ। ਇੱਕ ਸਾਲ ਨਵਾਂ ਬੀਜ ਇੱਕ ਵੀ ਥੋੜ੍ਹੇ ਵਾਹਣ ਦਾ ਦੋ ਚਾਰ ਕਿੱਲਿਆਂ ਦਾ ਲੈ ਕੇ ਨਵਾਂ ਬੀਜ ਬੀਜ ਲਿਆ, ਉਹ 'ਚੋਂ ਬੀਜ ਫੇਰ ਘਰੇ ਰੱਖ ਲਿਆ। ਤੇ ਇਹਦੇ ਨਾਲ ਬਾਈ ਨਾਲੇ ਤਾਂ ਬੀਜ ਬਦਲਦਾ ਰਹਿੰਦਾ, ਨਾਲੇ ਆਪਣਾ ਖਰਚਾ ਘੱਟ ਹੁੰਦਾ ਗਾ। ਤੇ ਇਹਦੀ ਖਾਤਰ ਹੁਣ ਜੇ ਨਵਾਂ ਬੀਜ ਰੱਖਣਾ ਬਾਈ, ਇੱਕ ਤਾਂ ਗੌਰ ਰੱਖਿਓ ਇਹ 'ਚ ਕੋਈ ਕਾਂ ਗੈਰੀ ਨਾ ਹੋਵੇ ਤੇ ਸਾਰਾ ਕਣਕ ਇੱਕ ਸਾਲ ਨਿਸਰੀ ਹੋਵੇ, ਇੱਕ ਸਾਲ ਨਿਸਰੀ ਹੋਵੇ, ਵੀ ਕੋਈ ਵਧਮਾ ਘਟਮਾ ਬੂਝਾ ਨਾ ਹੋਵੇ। ਜਿਵੇਂ ਹੁਣ ਤੁਹਾਨੂੰ ਮੈਂ ਦਿਖਾਉਣਾ ਗਾ, ਜਿਵੇਂ ਹੁਣ ਆਹ ਲਾ ਲਓ, ਆਹ ਬੂਝਾ ਨਿਸਰਿਆ ਖੜ੍ਹਾ ਗਾ। ਹੁਣ ਜੇ ਹੁਣ ਇਹ 'ਚੋਂ ਬੀਜ ਰੱਖਾਂਗੇ, ਇਹ ਕਣਕ ਨਹੀਂ ਹੈਗੀ ਵੀ ਪ੍ਰੋਪਰ ਤਰੀਕੇ ਦੀ, ਜਿਉਂ ਟਾਈਪ ਕੋਈ ਹੈਗਾ ਗਾ। ਤੇ ਵੀ ਇਹ ਜੇ ਐਂ ਤੁਹਾਨੂੰ ਕੋਈ ਸਿਸਟਮ ਲੱਗਦਾ ਗਾ ਕਿੱਲੇ ਦੋ ਕਿੱਲਿਆਂ ਦੇ ਵਿੱਚ ਜੇ ਤੁਸੀਂ ਬੀਜ ਰੱਖਣਾ ਵੀ ਚਾਹੁੰਦੇ ਹੋ ਆਪਦਾ, ਜੇ ਤਾਂ ਇਹ ਜ਼ਿਆਦਾ ਆ ਫਿਰ ਤਾਂ ਬਈ ਰੱਖਿਓ ਨਾ ਆਹ ਚੀਜ਼ ਹੈ ਨਾ। ਆਪਣੇ ਐਤਕੀ ਥੋੜ੍ਹੀ ਥੋੜ੍ਹੀ ਹੈਗੀ ਆ ਇਹ ਆਪਣੇ ਵਾਹਣ 'ਚ ਵੀ, ਆਪਾਂ ਤਾਂ ਬੀਜ ਦੇਖਾਂਗੇ ਐਤਕੀ ਨਵਾਂ ਪਾਵਾਂਗੇ, ਉਹੋ ਜਿਹੇ ਥੋੜ੍ਹੇ ਘਣੇ ਵਾਹਣ ਦਾ ਆਪਾਂ ਬੀਜਾਂਗੇ ਤੇ ਵੀ ਉਹੋ ਜਿਹੀ ਆਪਾਂ ਸਾਂਭ ਸੰਭਾਲ ਕਰਾਂਗੇ ਪਹਿਲਾਂ। ਜਿਵੇਂ ਹੁਣ ਆਹ ਬੂਝੇ ਆ ਗਏ ਬਾਈ, ਆਪਦੇ ਫੜ ਲਓ, ਉਹ ਤੋੜ ਦਿਓ ਬੂਟੇ, ਵੀ ਤੋੜ ਕੇ ਕੀ ਮੇਰਾ ਮਤਲਬ ਕਿ ਖੇਤ 'ਚੋਂ ਬਾਹਰ ਕੱਢ ਲਓ ਕਿੱਲੇ ਦੋ ਕਿੱਲੇ, ਵੀ ਜਿੰਨਾ ਵੀ ਤੁਸੀਂ ਆਪਦਾ ਬੀਜ ਰੱਖਣਾ ਗਾ ਕੁਛ ਵੀ। ਤੇ ਫਿਰ ਬਾਈ ਇਹਦੇ ਉੱਤੇ ਕੋਈ ਕਾਂ ਗੈਰੀ ਖਾਤਰ ਕਾਂ ਗਹਿਰੀ ਆ ਜਾਂਦੀ ਹੁੰਦੀ ਆ ਬੱਲੀਆਂ ਦੇ ਉੱਤੇ ਤੇ ਕਣਕ ਦੇ ਬੀਜ ਦੇ ਵਿੱਚ, ਵੀ ਉਹ ਆਏ ਅਗਲੇ ਸਾਲ ਆਪਣੇ ਵਧੇ ਨਾ, ਉਹਦੇ ਖਾਤਰ ਬਾਈ ਹੁਣ ਟਿਲਟ ਨੌ ਦੀ ਸਪਰੇਅ ਆਪਾਂ ਪਹਿਲਾਂ ਵਰਤਦੇ ਹੁੰਦੇ ਸੀਗੇ। ਤੁਹਾਨੂੰ ਟੈਕਨੀਕਲ ਤਾਂ ਨਹੀਂ ਨਾਮ ਦੱਸਦਾ ਖੈਰ ਮੈਂ, ਆਪਾਂ ਪੰਜਾਬੀ ਬੰਦੇ ਆਪਣਾ ਚੈਨਲ ਦੇਖਦੇ ਹੈਗੇ। ਤੇ ਬਈ ਹੁਣ ਟਾਈਮ ਆ ਵੀ ਬੱਲੀਆਂ ਨਿਕਲਣ ਤੋਂ ਪਹਿਲਾਂ ਪਹਿਲਾਂ, ਜਿਵੇਂ ਹੁਣ ਆਹ ਮੂੰਹੇ 'ਚ ਲੱਗੀਆਂ ਥੋੜ੍ਹੀਆਂ, ਵੀ ਸਪਰੇਅ ਕਰ ਲਓ ਬਾਈ। ਜੇ ਤਾਂ ਤੁਹਾਡੀਆਂ ਨਿਕਲ ਗਈਆਂ ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂਗਾ, ਜੇ ਬੱਲੀਆਂ ਤੁਹਾਡੀਆਂ ਬਾਹਰ ਨਿਕਲ ਗਈਆਂ ਫਿਰ ਤਾਂ ਸਪਰੇਅ ਡੋਲਣ ਦਾ ਕੋਈ ਫਾਇਦਾ ਨਹੀਂ ਉਹਦੇ ਉੱਤੇ। ਤੇ ਜੇ ਕਰ ਲਓ, ਜੇ ਤੁਹਾਡੀ ਹਜੇ ਕਣਕ ਨਿਸਰੀ ਥੋੜ੍ਹੀ ਲੇਟ ਆ ਨਾ, ਜਿਵੇਂ ਸਾਡੀ ਹੋਈ ਪਈ ਆ, ਹੋ ਜੂ ਜਾਂ ਚੰਗੀ ਹੈਗੀ। ਖਰ ਬਹੁਤ ਥੋੜ੍ਹੇ ਏਰੀਏ 'ਚ ਆਉਂਦੀ ਹੁੰਦੀ ਆ, ਸਾਰੇ ਵਾਹਣ ਤੇ ਵੀ ਨਾ ਕਰਨ ਬਹਿ ਜਾਓ ਕਿਤੇ ਵੀ। ਖਰ ਆਪਣੇ ਤਾਂ ਇਹ ਇਹੋ ਜਿਹੀ ਦਿੱਕਤ ਕਦੇ ਆਈ ਨਹੀਂ ਵੀ ਊਂ ਯੂਨੀਵਰਸਿਟੀ ਕਹਿੰਦੀ ਆ ਵੀ ਜਿਹੜਾ ਯੂਨੀਵਰਸਿਟੀ ਸਿਫਾਰਸ਼ ਆ ਮੈਂ ਉਹ ਦੱਸਦਾ ਵੀ ਆਪਣਾ ਕੋਈ ਪਰਸਨਲ ਤਜਰਬਾ ਨਹੀਂ ਹੈਗਾ ਇਹਦੇ ਵਿੱਚ ਵੀ ਇਹਦਾ ਇਹ ਜ਼ਰੂਰੀ ਆ ਕਿ ਨਹੀਂ ਜ਼ਰੂਰੀ। ਵੀ ਉਹ ਮੈਂ ਚੀਜ਼ ਤੁਹਾਡਾ ਮੈਂ ਪਰਸਨਲ ਤਜਰਬਾ ਕਹਿਣਾ ਗਾ ਵੀ ਜੇ ਤੁਹਾਡੇ ਕੋਈ ਵਧਮਾ ਘਟਮਾ ਬੂਟਾ, ਜਿਵੇਂ ਹੁਣ ਆਪਣੇ ਉਹ ਇੰਨੇ ਥਾਂ 'ਚ ਇੱਕ ਹੈਗਾ ਵੀ ਕੀ ਕਹਿਣਾ ਕਿਤੇ ਇੱਥੇ ਹੁੰਦਾ ਉਹ ਬੂਟਾ, ਤੇ ਉਹ ਪੱਟ ਦਿਓ, ਪੱਟ ਕੇ ਪਰਾਂ ਸਿੱਟ ਦਿਓ ਤੇ ਉਹਦਾ ਕੋਈ ਚੱਕਰ ਨਹੀਂ ਗਾ। ਤੇ ਆਪਦੇ ਖੇਤ ਦੀ ਸਾਂਭ ਸੰਭਾਲ ਚੰਗੀ ਤਰ੍ਹਾਂ, ਉਹਦੇ ਉੱਤੇ ਹੁਣ ਇੱਕ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਜਿਹੜੇ 'ਚ ਬੀਜ ਰੱਖਣਾ, ਚਾਹੇ ਸਾਰੇ ਵਾਹਣ 'ਤੇ ਛਿੜਕ ਦਿਓ ਯਾਰ, ਉਹ ਤਾਂ ਕੋਈ ਚੱਕਰ ਨਹੀਂ। ਜੇ ਸਾਰੇ 'ਤੇ ਵੀ ਛਿੜਕ ਦੋਗੇ ਤੁਸੀਂ ਨਾ, ਫੇਰ ਵੀ ਉਹ ਫਾਇਦਾ ਹੀ ਕਰੂ, ਨੁਕਸਾਨ ਨਹੀਂ ਕਰਦੀ। ਤੇ ਆਪਾਂ ਵੀ ਛਿੜਕਣੀ ਸੀ, ਜੇ ਟਾਈਮ ਲੱਗਿਆ ਆਪਾਂ ਜ਼ਰੂਰ ਛਿੜਕਾਂਗੇ ਆਪਦੇ ਵਾਹਣ 'ਤੇ, ਤੁਹਾਨੂੰ ਰਿਜ਼ਲਟ ਵੀ ਦੱਸਾਂਗੇ ਕਿਵੇਂ ਰਹਿੰਦਾ ਹੈਗਾ। ਤੇ ਉਹ ਆਪਣਾ ਫਾਇਦਾ ਹੀ ਕਰੂਗੀ, ਨੁਕਸਾਨ ਨਹੀਂ ਉਹ ਕਰਦੀ। ਤੇ ਉਹ ਛਿੜਕ ਦਿਓ, ਉਹਦੇ ਨਾਲ ਥੋੜ੍ਹੀ ਜਿਹੀ ਦਾਣੇ ਦੀ ਕੁਆਲਿਟੀ ਚੰਗੀ ਹੋ ਜੂ, ਦਾਣਾ ਮੋਟਾ ਹੋ ਜੂ ਹਨਾ, ਤੇ ਬੀਜ ਰੱਖਣ 'ਚ ਆਪਣਾ ਮਨ ਜਿਹਾ ਖੜਨ ਲੱਗ ਜੂਗਾ ਵੀ ਹਾਂ ਠੀਕ ਆ, ਸੋਹਣਾ ਲੱਗਦਾ ਬੀਜ ਮੋਟਾ ਜਿਹਾ। ਤੇ ਉਹ ਸਪਰੇਅ ਕਰ ਲਓ ਵੀਰੇ। ਤੇ ਨਹੀਂ ਕੋਈ ਖਾਸ ਲੋੜ ਨਹੀਂ ਤੁਹਾਡਾ, ਜਿਵੇਂ ਆਪਣੀ ਆਹ ਕਣਕ ਖੜ੍ਹੀ ਆ ਹੁਣ ਤੁਹਾਡੇ ਸਾਹਮਣੇ ਆ, ਕੋਈ ਗੁੱਲੀ ਡੰਡਾ ਨਹੀਂ, ਕੋਈ ਬਾਥੂ ਨਹੀਂ, ਕੁਛ ਨਹੀਂ ਇਹਦੇ ਵਿੱਚ, ਤੇ ਵਧੀਆ ਕਾਲੀ ਖੜ੍ਹੀ ਆ ਜਮਾਂ ਅੱਜ ਦੀ ਘੜੀ, ਪੂਰੀ ਵਧੀਆ ਕਣਕ ਤੁਹਾਡੇ ਸਾਹਮਣੇ ਕੈਮਰੇ 'ਚ ਦਿਸੀ ਜਾਂਦੀ ਹੋਣੀ ਆ, ਦੇਖੋ ਇਹਦੇ ਤੇ ਕਿਸੇ ਚੀਜ਼ ਦੀ ਇਹਦੇ ਵਿੱਚ ਘਾਟ ਨਹੀਂ ਹੈਗੀ। ਤੇ ਇਹਦੇ ਵਿੱਚੋਂ ਬੀਜ ਰੱਖਣ ਵੇਲੇ, ਇੱਕ ਮਸ਼ੀਨ ਦੇ ਵੱਢਣ ਵੇਲੇ ਇੱਕ ਗੇੜਾ ਜਾਂ ਦੋ ਗੇੜੇ ਤਾਹਾਂ ਦੀ ਲਵਾ ਲਓ, ਉਹਨੂੰ ਅੱਡ ਟਰਾਲੀ 'ਚ ਪਵਾ ਲਓ, ਤੇ ਉਦੋਂ ਬਾਅਦ 'ਚ ਇਹਦੀ ਟਰਾਲੀ ਅੱਡ ਭਰਾ ਕੇ ਸਮਾਰ ਕੇ ਆਪਦੇ ਘਰੇ ਸਾਫ਼ ਥਾਂ 'ਚ ਲਾ ਕੇ, ਤੇ ਵੀ ਇਹ ਤੁਹਾਡੇ ਸ਼ੈੱਡ ਨਹੀਂ ਜਾਂ ਅੰਦਰ ਲਾ ਲਓ, ਅੰਦਰ ਦਸ ਪੰਦਰਾਂ ਅੱਠ ਦਿਨ ਦਸ ਦਿਨ ਪੰਦਰਾਂ ਦਿਨ ਪਈ ਰਹੋ ਬਈ, ਪਏ ਹੀ ਰਹਿਣ ਦਿਓ ਉਹਨੂੰ, ਐਂ ਨਾ ਕਾਹਲ ਕਰਿਓ ਵੀ ਆਪਾਂ ਜਰਕ ਦਿਨ ਡਰੰਮ ਭਰ ਦਈਏ। ਵੀ ਸਾਡੇ ਨਾਲ ਐਤਕੀ ਹੋਈ ਹੈਗੀ, ਅਸੀਂ ਸਾਡੇ ਰਿਸ਼ਤੇਦਾਰਾਂ ਤੋਂ ਲਿਆ ਕੇ ਅੱਠ ਸੌ ਛੱਬੀ ਦੀਆਂ ਮੈਂ ਕਿੰਨੀਆਂ ਵੀਡੀਓਆਂ ਪਾਈਆਂ, ਮੇਰੇ ਚੈਨਲ 'ਤੇ ਵੀ ਪਈਆਂ ਹੋਈਆਂ ਨੇ, ਲਿਆ ਕੇ ਅਸੀਂ ਬੀਜਤੀ, ਉਹਨਾਂ ਨੇ ਕੀ ਕਰਿਆ, ਕਣਕ ਵੱਢ ਕੇ ਦੂਜੇ ਦਿਨ ਡਰੰਮ ਭਰਤੇ ਤੇ ਉਹ ਬੀਜ ਘੱਟ ਹਰਾ ਹੋਇਆ। ਜੇ ਇਸ ਰੋਡ 'ਤੇ ਕਰੋਗੇ ਬਾਈ ਬੀਜ ਨਹੀਂ ਹਰਾ ਹੋਣਾ, ਤੁਹਾਡਾ ਬੀਜ ਖਰਾਬ ਹੋ ਜਾਊਗਾ ਤੇ ਨਾਲੇ ਤੁਸੀਂ ਫਸਲ ਕੰਨੀਓਂ ਰਹਿ ਜਾਓਗੇ। ਤੇ ਜੇ ਤੁਸੀਂ ਉਹ ਕਰੋਗੇ ਸੁਕਾ ਕੇ ਸਮਾਰ ਕੇ ਦਸ ਦਿਨ ਪਈ ਰਹੂ ਅੰਦਰ ਤੁਹਾਡੇ ਥਾਂ ਗਾ, ਕੋਈ ਚੱਕਰ ਨਹੀਂ, ਪਈ ਰਹਿਣ ਦੇ, ਬੇਹੀ ਨਹੀਂ ਹੁੰਦੀ ਇਹ। ਢੋਲ ਤਾਂ ਭਾਰੀ ਜਾਂਦੇ ਹੁੰਦੇ ਆ ਕਿ ਮੱਕੀ ਮੁੱਕੀ ਬੀਜ ਲਿਓ ਉਹਦੀ ਚਾਰ ਖਾਤਰ, ਉਦੋਂ ਬਾਅਦ 'ਚ ਢੋਲਾ 'ਚ ਪਾ ਲਿਓ। ਤੇ ਤੁਹਾਡੇ ਆਹ ਦੀ ਫਸਲ ਦਾ ਬਈ ਗੌਰ ਰੱਖਿਓ, ਐਂ ਨਹੀਂ ਹੈਗਾ ਇਕੱਲਾ ਬੀਜ ਵਾਲੇ ਦੋ ਕਿੱਲਿਆਂ ਦੀ ਦਾਬ ਦੇ ਦਿਓ ਹੁਣ ਤੁਸੀਂ, ਫਸਲ ਦੀ ਸਾਰੀ ਦੀ ਗੌਰ ਰੱਖਿਆ ਕਰੋ ਆਪਦੀ ਦੀ। ਜੇ ਕੋਈ ਵਿੱਚ ਨਦੀਨ ਖੜ੍ਹਾ ਗਾ ਬੀਜ ਵਾਲੇ ਵਾਹਣ 'ਚ, ਉਹ ਪੱਟ ਦਿਓ, ਸਪਰੇਅ ਨਾ ਕਰਿਓ ਹੁਣ, ਜੇ ਸਪਰੇਅ ਕਰੋਗੇ ਤਾਂ ਨੁਕਸਾਨ ਖਾਓਗੇ। ਤੇ ਜੇ ਹੁਣ ਉਹ ਆਪਦਾ ਲਾ ਕੇ ਇੱਕ ਦੋ ਦਿਹਾੜੀਆਂ 'ਚ ਪੱਟ ਲਓਗੇ ਤੇ ਉਹਦਾ ਤੁਹਾਨੂੰ ਫਾਇਦਾ ਰਹੂਗਾ, ਬੈਨੀਫਿਟ ਰਹੂਗਾ। ਨਾਲੇ ਦੋ ਦਿਹਾੜੀਆਂ ਦੇ ਕੱਖ ਬਣ ਜਾਣਗੇ, ਪਸ਼ੂ ਖਾ ਲੈਣਗੇ, ਚਾਰ ਜਾਂ ਹਰੇਕ ਦੇ ਲਗਭਗ ਲਵੀ ਲੱਗਿਆ ਪਿਆ ਹੈਗਾ। ਤੇ ਇਹ ਇੰਨੀ ਕੁ ਬਈ ਆਪਣੀ ਵੀਡੀਓ ਸੀ, ਜਾਣਕਾਰੀ ਲੈ ਦਿੱਤੀ ਤੁਹਾਨੂੰ। ਜੇ ਆਪਦਾ ਘਰ ਦਾ ਬੀਜ ਰੱਖਣਾ ਤਾਂ ਹਨਾ, ਜੇ ਤੁਸੀਂ ਮੁੱਲ ਲੈ ਕੇ ਪਾਉਣਾ ਉਹ ਤੁਹਾਡੀ ਮਰਜ਼ੀ ਆ ਬਈ। ਤੇ ਉਹ ਮੇਰਾ ਮੇਰਾ ਪਰਸਨਲ ਤਜਰਬਾ ਕਹਿੰਦਾ ਵੀ ਕੁਛ ਘਰ ਦਾ ਬੀਜ ਪਾ ਲੇ ਬੰਦਾ, ਕੁਛ ਮੁੱਲ ਲੈ ਕੇ ਬੀਜ ਲੇ, ਉਹ ਜੇ ਬੀਜ ਚੰਗਾ ਲੱਗੇ ਤਾਂ ਰੱਖ ਲੇ, ਤੇ ਫਿਰ ਗਾਹਾਂ ਵਾਲੇ ਸਾਲ ਬਦਲਿਆ ਜਾਂਦਾ, ਨਾਲੇ ਬੀਜ ਸੌਖਾ, ਨਾਲੇ ਆਪਾਂ ਨੂੰ ਖਰਚਾ ਨਹੀਂ ਬਾਹਲਾ ਆਉਂਦਾ। ਤੇ ਹੋਰ ਜਾਣਕਾਰੀਆਂ ਨਾਲ ਵੀਡੀਓ ਦੇਖਣ ਲਈ ਬਈ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।